ਖੇਤੀਬਾੜੀ ਖਬਰਾਂ ਅਤੇ ਵਪਾਰ ਨਾਲ ਸੰਬੰਧਿਤ ਜਾਣਕਾਰੀ ਹਾਸਲ ਕਰਨ ਲਈ ਸਾਡੇ YouTube channel search Punjab today ਨੂੰ ਸਬਸਕ੍ਰਾਈਬ ਕਰੋ ਅਤੇ ਨਾਲ ਲੱਗਦੇ ਘੰਟੀ ਦੇ ਬਟਨ ਨੂੰ ਦਬਾਓ ਤਾਂ ਜੋ ਸਾਡਾ ਨੋਟੀਫਿਕੇਸ਼ਨ ਤੁਹਾਨੂੰ ਸਭ ਤੋਂ ਪਹਿਲਾਂ ਪ੍ਰਾਪਤ ਹੋ।
ਮਿੱਤਲ ਜਿੰਦਾਬਾਦ, ਸ਼੍ਰੀ ਅਰਵਿੰਦ ਕੇਜਰੀਵਾਲ ਜਿੰਦਾਬਾਦ, ਸਰਦਾਰ ਭਗਵੰਤ ਸਿੰਘ ਮਾਨ ਜਿੰਦਾਬਾਦ, ਆਮ ਆਦਮੀ ਪਾਰਟੀ ਜਿੰਦਾਬਾਦ।
ਅੱਜ ਸਾਡੇ ਵੀਰ ਮਾਨ ਸਿੰਘ ਜੀ ਅੱਜ ਜੁਆਇਨ ਕੀਤੇ ਨੇ ਵੱਡੀ ਗਿਣਤੀ ਵਿੱਚ ਆਪਣੇ ਸਾਥੀਆਂ ਨੂੰ ਲੈ ਕੇ, ਕਿਉਂਕਿ ਇਹਨਾਂ ਦੇ ਏਰੀਏ ਦਾ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਵੀ ਸਰਪੰਚ ਨੇ ਕੱਖ ਨਹੀਂ ਕੀਤਾ। ਸਰਪੰਚ ਨੂੰ ਘਪਲੇ ਕਰਨ ਤੋਂ ਬਿਨਾਂ ਉੱਥੋਂ ਤੋਂ ਕੋਈ ਮਤਲਬ ਨਹੀਂ ਸੀ। ਇੱਕ ਆਮ ਬੰਦੇ ਉੱਥੇ ਕਿਸ ਗੱਲ ਤੋਂ ਦੁਖੀ ਹੈ? ਗਲੀਆਂ 'ਚ ਪਾਣੀ ਖੜਦਾ ਹੈ, ਸੜਕਾਂ ਬਣਾਉਣੀਆਂ। ਅਸੀਂ ਖੁਦ ਵੀ ਉਹਨਾਂ ਨੂੰ ਪੈਸੇ ਦੇ ਕੇ ਆਏ ਸੀ ਸਾਡੀ ਸਰਕਾਰ ਆਈ ਬਾਅਦ, ਪਰ ਉਸ ਬੰਦੇ ਨੇ ਕੁਝ ਨਹੀਂ ਕੀਤਾ। ਉਸ ਦਾ ਜਵਾਬ ਹੁਣ ਇਹ ਲੋਕ ਸਾਰੇ ਇਕੱਠੇ ਹੋ ਕੇ ਮੂੰਹ ਤੋੜ।
ਪਹਿਲਾਂ ਸਰਕਾਰਾਂ ਆਉਂਦੀਆਂ ਸੀ, ਵੈਰ ਵਿਰੋਧ ਪਵਾਉਂਦੀਆਂ ਸੀ ਸਾਰਾ ਕੁਝ। 2.5 ਸਾਲ ਤੋਂ ਅਸੀਂ ਆਮ ਪਾਰਟੀ ਦੀ ਸਰਕਾਰ ਦੇਖੀ, ਨੀਨਾ ਮਿੱਤਲ ਜੀ ਦੀ ਸਰਕਾਰ ਦੇਖੀ, ਸਾਨੂੰ ਬਹੁਤ ਵਧੀਆ ਲੱਗਿਆ। ਇਸ ਕਰਕੇ ਅਸੀਂ ਅੱਜ 40 50, ਘੱਟੋ ਘੱਟ ਮੇਰੇ ਕਲੋਨੀ ਦੇ 40 50 ਪਰਿਵਾਰਾਂ ਨੂੰ ਆਮ ਪਾਰਟੀ ਜੁਆਇਨ ਕਰਵਾਈ ਹੈ ਤੇ ਅਸੀਂ ਕਹਿੰਦੇ ਹਾਂ ਵੀ ਸਾਡੇ ਵਧੀਆ ਕੰਮ ਹੋਣ, ਸਾਡੀ ਕਲੋਨੀਆਂ ਦੇ ਵਧੀਆ ਕੰਮ ਹੋ ਰਹੇ ਨੇ। ਅਸੀਂ ਨੀਨਾ ਮਿੱਤਲ ਜੀ ਦਾ ਬਹੁਤ ਬਹੁਤ ਧੰਨਵਾਦ, thanks ਕਰਦੇ ਹਾਂ ਵੀ ਜਿਹੜਾ ਸਾਨੂੰ ਉਹਨਾਂ ਨੇ ਆਪਣੇ ਨਾਲ ਲਾ ਕੇ ਅੱਗੇ ਤੋਂ ਸਾਡੇ ਕੰਮ ਵੀ ਸੁਧਾਰ ਕਰਨਗੇ, ਸਾਰਾ ਕੰਮ ਇਹੀ ਸੰਭਾਲਣਗੇ ਸਾਡੀ ਕਲੋਨੀਆਂ ਦੇ। ਬਹੁਤ ਬਹੁਤ ਧੰਨਵਾਦ ਕਰਦੇ ਹਾਂ ਨੀਨਾ ਮਿੱਤਲ ਦਾ, ਆਮ ਪਾਰਟੀ ਸਰਕਾਰ ਦਾ, ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜੀ ਦਾ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਸਾਰੀ ਪਾਰਟੀ ਦਾ, ਕੇਜਰੀਵਾਲ ਜੀ ਦਾ, ਸਾਰਿਆਂ ਦਾ ਧੰਨਵਾਦ ਕਰਦੇ ਹਾਂ।